ਕੀ ਉਹ ਅਯਾਸ਼ ਸੀ?
ਹਾਂ, ਬਿਲਕੁਲ ਸੀ, ਸ਼ਰਾਬ ਪੀਂਦਾ ਸੀ ਉਹ।
ਤੇ ਜਿਹੜਾ ਬੰਦਾ ਸ਼ਰਾਬ ਪੀਂਦਾ, ਤੁਸੀਂ ਕਹਿੰਦੇ ਹੋ ਵੀ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ ਉਹਦੀ ਯਾਰੀ ਫਿਰ ਕਿਸ ਤਰੀਕੇ ਨਾਲ
ਇਸ ਇਤਿਹਾਸ ਨੂੰ ਪੁੱਛੋ, ਇਤਿਹਾਸਕਾਰਾਂ ਨੂੰ ਪੁੱਛੋ, ਮੈਂ ਤਾਂ ਨਹੀਂ ਕਿਹਾ। ਜਿਹੜੀ ਇਹ ਗੱਲ ਹੈ ਵੀ
ਕਿ ਗੁਰੂ ਸਾਹਿਬ ਤਾਂ ਸਿੱਧੀ ਜਿਹੀ ਗੱਲ ਹੈ, ਗੁਰੂ ਸਾਹਿਬ ਸਿੱਧਾ ਇਹਨਾਂ ਚੀਜ਼ਾਂ ਤੋਂ ਮਨਾ ਕਰਦੇ ਨੇ। ਗੁਰੂ ਸਾਹਿਬ ਦੇ ਸਿੰਘ ਵੀ ਜਿਹੜੇ ਆ ਇਹਨਾਂ ਚੀਜ਼ਾਂ ਤੋਂ ਦੂਰ ਫਿਰ ਯਾਰੀ ਕਿੱਦਾਂ ਪੈ ਗਈ?
ਮੇਰੀ ਗੱਲ ਸਮਝ ਲਓ ਵੀ ਉਸ
ਤੁਸੀਂ ਕਹਿੰਦੇ ਵੀ ਯਾਰੀ ਸੀ।
ਮੈਂ ਨਹੀਂ ਕਹਿੰਦਾ, ਇਹ ਇਤਿਹਾਸ ਪਰ ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਮੈਂ ਇਤਿਹਾਸ ਦੀਆਂ ਘਟਨਾਵਾਂ ਦੱਸੂਗਾ। ਮੈਂ ਆਪਣੇ ਵੱਲੋਂ ਕੋਈ ਫੈਸਲਾ ਨਹੀਂ ਕਰ ਰਿਹਾ, ਮੈਂ ਤਾਂ ਇਤਿਹਾਸ ਦੀਆਂ ਗੱਲਾਂ ਦੱਸੀਆਂ ਨੇ। ਇੱਕ ਵਾਰੀ ਬਲਕਿ ਦੇ ਪੰਥ ਪ੍ਰਕਾਸ਼ ਨਿਵਾਸ 16 'ਚ ਹੀ ਲਿਖਿਆ ਹੋਇਆ ਹੈ, ਇੱਕ ਵਾਰੀ ਜਹਾਂਗੀਰ ਨੇ ਸ੍ਰੀ ਗੁਰੂ ਹਰਗੋਬਿੰਦ ਜੀ ਨੂੰ ਦੋ ਤਲਵਾਰਾਂ ਧਾਰਨ ਕਰਨ ਦਾ ਕਾਰਨ ਪੁੱਛਿਆ। ਦੋ ਤਲਵਾਰਾਂ ਧਾਰਨ ਕਰਨ ਦਾ ਕਾਰਨ ਪੁੱਛਿਆ ਤਾਂ ਗਿਆਨੀ ਗਿਆਨ ਸਿੰਘ ਜੀ ਲਿਖਦੇ ਨੇ, ਗੁਰੂ ਸਾਹਿਬ ਨੇ ਉਸ ਨੂੰ ਇਹ ਜਵਾਬ ਦਿੱਤਾ, "ਫੂਨ ਏਕ ਆਪਕੇ ਸ਼ਤਰੂ ਹੇਤ ਹੈ, ਦੂਤੀ ਦੋਖੀਆਨ ਗੁਰਨ ਕੇਤ।" ਹੇ ਜਹਾਂਗੀਰ, ਇੱਕ ਜਿਹੜੀ ਤਲਵਾਰ ਹੈ ਮੇਰੇ, ਇਹ ਤੇਰੇ ਦੁਸ਼ਮਣਾਂ ਲਈ ਹੈ ਤੇ ਦੂਜੀ ਗੁਰੂ ਘਰ ਦੇ ਦੋਖੀਆਂ ਲਈ ਹੈ। ਇਹ ਤੋਂ ਕੀ ਪਤਾ ਲੱਗਦਾ ਹੈ ਵੀ ਗੁਰੂ ਸਾਹਿਬ ਦਾ ਇੰਨਾ ਪਿਆਰ ਸੀ ਗੁਰੂ ਜਹਾਂਗੀਰ ਨਾਲ ਕਿ ਗੁਰੂ ਸਾਹਿਬ ਜਹਾਂਗੀਰ ਦੇ ਦੁਸ਼ਮਣਾਂ ਨੂੰ ਆਪਣੇ ਦੁਸ਼ਮਣ ਸਮਝਦੇ ਹੋਏ ਉਹਨਾਂ ਖਿਲਾਫ ਤਲਵਾਰ ਪਹਿਨਦੇ ਸੀਗੇ। ਇਹ ਤਾਂ ਇਤਿਹਾਸ ਦੱਸਦਾ, ਮੈਂ ਤਾਂ ਨਹੀਂ ਕਹਿੰਦਾ। ਗਿਆਨੀ ਗਿਆਨ ਸਿੰਘ ਕੋਈ ਆਮ ਇਤਿਹਾਸਕਾਰ ਤਾਂ ਹੈ ਨਹੀਂ, ਸਤਿਕਾਰੇ ਜਾਂਦੇ ਨੇ ਨਾ।
ਸਤਿਕਾਰੇ ਜਾਂਦੇ।
ਫਿਰ ਉਸ ਤੋਂ ਬਾਅਦ ਭਾਈ ਵੀਰ ਸਿੰਘ ਨੂੰ ਕੀ ਸਮਝਦੇ ਹੋ ਤੁਸੀਂ? ਅੱਛੇ ਇਤਿਹਾਸਕਾਰ ਨੇ ਨਾ?
ਬਿਲਕੁਲ।
ਤੀਸਰੇ ਬੰਦੇ ਹੋਰ ਬੰਦਾ ਦੱਸਦਾ, ਸਰਦਾਰ ਕਪੂਰ ਸਿੰਘ ICS ਹੋਏ ਨੇ, ਅੱਛੇ ਇਤਿਹਾਸਕਾਰ ਨੇ ਨਾ?
ਕਪੂਰ ਸਿੰਘ।
ਮੈਂ ਤਿੰਨਾਂ ਤੁਹਾਨੂੰ ਹਵਾਲੇ ਦਿੰਦਾ। ਇੱਕ ਤਾਂ ਤੁਹਾਨੂੰ ਦੇ ਦਿੱਤਾ। ਸਰਦਾਰ ਕਪੂਰ ਸਿੰਘ ਜੀ ਲਿਖਦੇ ਨੇ ਕਿ ਇਹ ਕਿਹਾ ਜਾਂਦਾ ਹੈ ਵੀ ਜਹਾਂਗੀਰ ਨੇ ਕੋਈ ਝੂਠੀ ਰਾਜਨੀਤਿਕ ਊਝ ਲਾ ਕੇ ਗੁਰੂ ਸਾਹਿਬ ਨੂੰ ਕਰਨਾ ਚਾਹੁੰਦਾ ਸੀ। ਉਹ ਲਿਖਦੇ ਨੇ, ਇਹ ਮੰਨਣਾ ਕਠਿਨ ਹੋਵੇਗਾ, ਰਸਾਲਾ ਪੰਜ ਦਰਿਆ, ਜਨਵਰੀ 1953 ਚ, ਇਹ ਮੰਨਣਾ ਕਠਿਨ ਹੋਵੇਗਾ ਕਿ ਜਹਾਂਗੀਰ ਕੋਈ ਝੂਠੀ ਰਾਜਨੀਤਿਕ ਊਝ ਗੁਰੂ ਸਾਹਿਬ ਉੱਤੇ ਲਾਉਣਾ ਚਾਹੁੰਦਾ ਸੀ। ਜੇ ਇਉਂ ਹੁੰਦਾ ਤਾਂ ਸ਼ਹਿਨਸ਼ਾਹ ਦੇ ਇੱਕ ਇਸ਼ਾਰਾ ਕਰਨ ਦੀ ਲੋੜ ਸੀ, ਪ੍ਰਿਥੀ ਚੰਦ ਤੇ ਗੋਇੰਦਵਾਲ ਦੇ ਆਲੇ ਦੁਆਲੇ ਲੋਕ ਝੂਠੀਆਂ ਸੱਚੀਆਂ ਗਵਾਹੀਆਂ ਦੇਣ ਵਾਲੇ ਬਥੇਰੇ ਲੱਭ ਪੈਣੇ ਸੀ। ਪਰ ਜਹਾਂਗੀਰ ਦੀ ਅਜਿਹੀ ਇੱਛਾ ਕਿਸੇ ਸਮੇਂ ਵੀ ਨਹੀਂ ਸੀ। ਇਹ ਗੱਲ ਉੱਕਾ ਹੀ ਨਿਰਬੋਲ ਜਾਪਦੀ ਹੈ। ਭਾਈ ਵੀਰ ਸਿੰਘ ਕੀ ਲਿਖਦੇ ਨੇ? ਉਹਨਾਂ ਦੀ ਕਿਤਾਬ ਹੈ ਇੱਕ ਫੁਲਵਾੜੀ ਦਾ ਇਤਿਹਾਸ ਪੰਨਾ ਨੰਬਰ 713, ਗੁਰੂ ਗ੍ਰੰਥ ਸਾਹਿਬ ਸੰਪਾਦਿਤ, ਪੰਨਾ ਨੰਬਰ 1381। ਜਹਾਂਗੀਰ ਦਾ ਚੰਦੂ ਨੂੰ ਸਤਿਗੁਰੂ ਸਾਹਿਬ ਦੇ ਹਵਾਲੇ ਕਰ ਦੇਣ ਤੋਂ ਇਹ ਸਿੱਧ ਹੁੰਦਾ ਹੈ ਕਿ ਜਹਾਂਗੀਰ ਨੂੰ ਇਹ ਨਿਸ਼ਚਾ ਹੋ ਗਿਆ ਸੀ ਕਿ ਸ੍ਰੀ ਗੁਰੂ ਅਰਜਨ ਜੀ ਜੋ ਦੋਸ਼ ਲਾਇਆ ਗਿਆ ਸੋ ਗਲਤ ਹੈ। ਪਾਤਸ਼ਾਹ ਨੇ ਚੰਦੂ ਸਤਿਗੁਰਾਂ ਦੇ ਹਵਾਲੇ ਕੀਤਾ। ਇਹ ਉਸ ਸਮੇਂ ਇੱਕ ਰਿਵਾਜ ਸੀ ਕਿ ਹਾਕਮ ਲੋਕ ਭਾਰੇ ਅਪਰਾਧੀ ਨੂੰ, ਜਿਨ੍ਹਾਂ ਦਾ ਉਸਨੇ ਅਪਰਾਧ ਕੀਤਾ ਹੋਵੇ, ਉਹਨਾਂ ਦੇ ਹਵਾਲੇ ਕਰ ਦਿੰਦੇ ਸਨ, ਤਾਂ ਜੋ ਦੰਡ ਚਾਹਣ ਉਹ ਦੇ ਕੇ ਆਪਣਾ ਸੀਨਾ ਠੰਡਾ ਕਰ ਲੈਣ, ਮਨ ਠੰਡਾ ਕਰ ਲੈਣ। ਤੇ ਇਹ ਤੋਂ ਕੀ ਲੱਗਦਾ ਹੈ? ਮਤਲਬ ਵੀ ਗੁਰੂ ਸਾਹਿਬ ਨੇ ਉਹਨੂੰ ਲਿੱਤਾ, ਗੁਰੂ ਸਾਹਿਬ ਨੇ ਲੜ ਕੇ ਉਹਨੂੰ ਸਜ਼ਾ ਦਿੱਤੀ। ਗੁਰੂ ਸਾਹਿਬ ਕਿਹੜਾ ਡਰਦੇ ਸੀ? ਉਹ ਸ਼ਕਤੀਸ਼ਾਲੀ ਸੀ। ਜਹਾਂਗੀਰ ਨੂੰ ਕਹਿੰਦੇ ਤੂੰ ਵਿੱਚ ਕਾਤਲਾਂ ਦੇ, ਤੈਨੂੰ ਵਿੱਚ ਕਤਲ ਕਰਵਾਇਆ ਨਾ। ਕਿਤੇ ਵੀ ਇਤਿਹਾਸ 'ਚ ਇਹ ਚੀਜ਼ ਨਹੀਂ ਮਿਲਦੀ ਹੈਗੀ।
ਠੀਕ ਹੈ, ਤੁਹਾਡੇ ਵੀ ਸਵਾਲ ਉੱਠਦਾ, ਮੇਰੇ ਵੀ ਸਵਾਲ ਉੱਠਦਾ, ਪਰ ਕਿਤੇ ਇਤਿਹਾਸ ਨਹੀਂ ਮਿਲਦਾ। ਇਤਿਹਾਸ ਇਹ ਦੱਸਦਾ ਹੈ ਕਿ ਜਦ ਤੱਕ ਜਹਾਂਗੀਰ ਜਿਉਂਦਾ ਰਿਹਾ, ਗੁਰੂ ਸਾਹਿਬ ਦੇ ਉਹਦੇ ਨਾਲ ਬਹੁਤ ਹੀ ਮਿੱਤਰਤਾ ਭਰੇ ਤੇ ਪ੍ਰੇਮੀ ਸੰਬੰਧ ਰਹੇ।
ਇਤਿਹਾਸ ਦੇ ਵਿੱਚ ਇਹ ਵੀ ਗੱਲਾਂ ਕਹੀਆਂ ਜਾਂਦੀਆਂ ਵੀ ਜਦੋਂ ਬਾਬਰ ਦੇ ਸਮੇਂ ਤੋਂ ਲੈ ਕੇ ਤੇ ਜ਼ਰੂਰ ਗੁਰੂ ਸਾਹਿਬ ਨੇ ਬਾਬਰ ਨੂੰ ਵੀ ਜਿਹੜਾ ਹੈ ਉਹ ਜਾਬਰ ਕਿਹਾ। ਉਸ ਤੋਂ ਬਾਅਦ ਕਹਿੰਦੇ ਵੀ ਸਿੱਖ ਗੁਰੂ ਸਾਹਿਬਾਨਾਂ ਦੇ ਵਿੱਚ, ਅਸੀਂ ਮੁਗਲ ਸਾਮਰਾਜ ਦੇ ਵਿੱਚ ਕਾਫੀ ਕੁਝ ਸਹੀ ਚੱਲ ਰਿਹਾ ਸੀ, ਅਕਬਰ ਗੁਰੂ ਸਾਹਿਬ ਦੇ ਦਰਬਾਰ ਦੇ ਵਿੱਚ ਵੀ ਆਂਦਾ, ਪਰ ਜਦੋਂ ਜਹਾਂਗੀਰ ਦਾ ਰਾਜ ਆਂਦਾ, ਉਦੋਂ ਬਗਾਵਤਾਂ ਸ਼ੁਰੂ ਹੋ ਜਾਂਦੀਆਂ।
ਮੈਂ ਇਹਦਾ ਜਵਾਬ ਦੇਣ ਦੀ ਬਜਾਏ ਮੈਂ ਇੱਕ ਸਿੱਖ ਇਤਿਹਾਸਕਾਰ ਜਿਹੜੇ ਹੋਏ ਨੇ ਭਾਈ ਸਰਦਾਰ ਰਣਜੀਤ ਸਿੰਘ ਜੀ, ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦੱਸੇ ਰਿਸਰਚ ਸਕਾਲਰ ਸੀ, ਉਹਨਾਂ ਨੇ ਜਿਹੜਾ ਲਿਖਿਆ ਹੈ, ਇਹਦਾ ਹਵਾਲਾ ਹੈਗਾ ਰਸਾਲਾ ਸੰਤ ਸਿਪਾਹੀ, ਜਨਵਰੀ, ਜੂਨ, ਸੌਰੀ, ਜੂਨ 1948। ਮੈਂ ਉਹਨਾਂ ਦੇ ਹਵਾਲਾ, ਉਹਨਾਂ ਦਾ ਲੇਖ ਛਪਿਆ, ਉਹ 'ਚ ਲਿਖਦੇ ਨੇ ਉਹਨੇ ਵੀ ਬਾਬੇ ਨਾਨਕ ਦੀ ਗੱਦੀ ਤੇ ਬਾਬਰ ਦੇ ਘਰਾਣੇ ਦੇ ਲੋਕਾਂ ਦੇ ਕਈ ਪੁਸ਼ਤਾਂ ਤੱਕ ਸੰਬੰਧ ਜਿਹੜੇ ਸੀ ਬੜੇ ਸੁਖਾਲੇ, ਬੜੇ ਸੋਹਣੇ, ਬੜੇ ਚੰਗੇ ਰਹੇ। ਪਰ ਜਹਾਂਗੀਰ ਦੇ ਤਖਤ ਤੇ ਬੈਠਦਿਆਂ ਸਾਰ ਹੀ ਇਹ ਵਿਗਾੜ ਦੀ ਅਖੀਰ ਤੇ ਪਹੁੰਚ ਗਏ। ਇਹ ਇਤਿਹਾਸ ਵਿੱਚ ਇੱਕ ਅਜੀਬ ਜਿਹੀ ਗੱਲ ਭਾਸਦੀ ਹੈ। ਇਸ ਦੇ ਕਾਰਨਾਂ ਦਾ ਉਸ ਸਮੇਂ ਦੇ ਕਿਸੇ ਵੀ ਸਿੱਖ ਇਤਿਹਾਸਕਾਰ ਨੇ ਵਰਣਨ ਨਹੀਂ ਕੀਤੇ। ਇਹਦੇ ਕਾਰਨ ਸਿੱਖ ਲਿਖਾਰੀਆਂ ਤੇ ਖੁਦ ਗੁਰੂ ਸਾਹਿਬ ਨੇ ਵੀ ਵਿਗਾੜ ਦੀ ਇਸ ਘਟਨਾ ਤੇ ਕੋਈ ਚਾਨਣਾ ਨਹੀਂ ਪਾਇਆ। ਤੇ ਬਲਕਿ ਤੇ ਗੁਰੂ ਸਾਹਿਬ ਨੇ ਤਾਂ ਮੁਗਲ ਰਾਜ ਬਾਰੇ ਇਹ ਕਿਹਾ। ਦੇਖੋ, ਗੁਰੂ ਸਾਹਿਬ ਦੇ ਟਾਈਮ ਤਾਂ ਸਾਰੇ ਮੁਗਲ ਹਕੂਮਤ ਹੋ ਚੁੱਕੀ ਸੀ, ਫਿਰ ਉਹਦੇ ਬਾਅਦ ਉਸ ਟਾਈਮ ਅਕਬਰ ਸੀਗਾ, ਜਹਾਂਗੀਰ ਸੀ। ਦਸਮ ਗ੍ਰੰਥ ਅੰਗ 70 ਤੇ 71, ਬਾਬੇ ਕੇ ਬਾਬਰ ਕੇ ਦੋਊ, ਆਪ ਕਰੇ ਪਰਮੇਸ਼ਰ ਸੋਊ, ਦੀਨ ਸ਼ਾਹ ਇਨਕੋ ਪਹਿਚਾਨੋ, ਦੂਨੀ ਪਤ ਉਨਕੇ ਅਨੁਮਾਨੋ, ਜੋ ਬਾਬੇ ਕੇ ਦਾਮ ਨਾ ਦੈ ਹੈ, ਤਿਨ ਕੇ ਗਹਿ ਬਾਬਰ ਕੇ ਲੈ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਦੇ ਵਿਚਾਰ ਮੁਤਾਬਕ ਭਾਰਤ ਵਿੱਚ ਇੱਕ ਸਮੇਂ ਤੇ ਰੱਬ ਨੇ ਦੋ ਗੱਦੀਆਂ ਚਲਾਈਆਂ। ਪਹਿਲੀ ਗੱਦੀ ਬਾਬੇ ਨਾਨਕ ਦੀ ਤੇ ਦੂਜੀ ਗੱਦੀ ਬਾਬਰ ਦੀ। ਬਾਬਰ ਦੀ ਗੱਦੀ ਦੇ ਜ਼ਿੰਮੇ, ਸੌਰੀ, ਬਾਬੇ ਨਾਨਕ ਦੀ, ਬਾਬਰ ਦੀ ਗੱਦੀ ਦੇ ਜ਼ਿੰਮੇ ਬਾਬੇ ਨਾਨਕ ਦੀ ਗੱਦੀ ਦੀ ਰਾਖੀ ਲਾਈ ਗਈ। ਤੇ ਫਿਰ ਆਪਾਂ ਇਹਨਾਂ ਤੋਂ ਕੋਈ ਜੋੜ ਨਹੀਂ ਬਣਦਾ। ਇਹਦਾ ਮਤਲਬ ਹੈ ਅਸੀਂ ਇਤਿਹਾਸ ਤੇ ਕਿੰਤੂ ਕਰ ਸਕਦੇ ਹਾਂ, ਗੁਰਬਾਣੀ ਤੇ ਕਿੰਤੂ ਨਹੀਂ ਕਰ ਸਕਦੇ। ਜੇ ਅਸੀਂ ਗੁਰਬਾਣੀ ਤੇ ਕਿੰਤੂ ਕਰਦੇ ਹਾਂ, ਫਿਰ ਅਸੀਂ ਸੱਚੇ ਸਿੱਖ ਹੀ ਨਹੀਂ ਹੈਗੇ। ਕਿਉਂਕਿ ਸਿੱਖ ਸੱਚਾ ਉਹ ਹੈ, ਗੁਰੂ ਦਾ ਸਿੱਖ ਉਹ ਹੈ ਜਿਹੜਾ ਗੁਰਬਾਣੀ ਅੱਗੇ ਸਰੈਂਡਰ ਕਰਦਾ ਹੈ। ਉਹ ਸਮਝ ਆਵੇ ਨਾ ਆਵੇ। ਜਿਵੇਂ ਤੁਸੀਂ ਗੱਲ ਕੀਤੀ ਹੈ, ਜੇ ਸ੍ਰੀ ਗੁਰੂ ਨਾਨਕ ਸਾਹਿਬ ਬਾਬਰ ਨੂੰ ਜਾਬਰ ਕਹਿ ਸਕਦੇ ਨੇ, ਤਾਂ 10ਵੇਂ ਗੁਰੂ ਸਾਹਿਬ ਜਿਹੜੇ ਬੜੇ ਬਹਾਦਰ ਸੇ, ਜਾਂ ਸੱਤਵੇਂ ਗੁਰੂ ਸਾਹਿਬ ਜਿਹੜੇ ਬੜੇ ਬਹਾਦਰ ਸੇ, ਸ਼ਕਤੀਸ਼ਾਲੀ ਵੀ ਸੇ, ਯਾਨੀ ਕਿ ਉਹਦੇ ਫੀਲਡ 'ਚ, ਚਲੋ ਗੁਰੂ ਨਾਨਕ ਸਾਹਿਬ ਤਾਂ ਇੱਕ ਧਾਰਮਿਕ ਉਹ ਚੱਲ ਰਹੇ ਤੇ, ਤਾਂ ਉਹਨਾਂ ਨੂੰ ਵੀ ਜਹਾਂਗੀਰ ਨੂੰ ਜ਼ਾਲਮ ਕਹਿਣ 'ਚ ਕੀ ਹਰਜ ਸੀ? ਵੀ ਕਹਿ ਸਕਦੇ ਸੀ। ਪਰ ਉਲਟਾ ਉਹ ਜਹਾਂਗੀਰ ਨੂੰ ਆਦਲ ਕਹਿੰਦੇ ਨੇ। ਜਾਬਰ ਔਰ ਆਦਲ ਦੋਨੋਂ ਇੱਕ ਪਾਸੇ ਉਲਟ ਨੇ। ਜੇ ਗੁਰੂ ਸਾਹਿਬ ਨਾਨਕ ਸਾਹਿਬ ਨੇ ਬਾਬਰ ਨੂੰ ਜਾਬਰ ਕਿਹਾ, ਤਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਹਾਂਗੀਰ ਨੂੰ ਆਦਲ ਕਹਿ ਰਹੇ ਨੇ। ਇਹਦਾ ਕੋਈ ਜੋੜ ਨਹੀਂ ਹੈਗਾ। ਦਸਮ ਗ੍ਰੰਥ ਤੇ ਅੰਗ 124। ਹਾਂ, ਜਿਹੜੀ ਤੂੰ ਗੱਲ ਕੀਤੀ ਹੈ, ਇੱਥੇ ਇੱਕ ਸਵਾਲ ਪੈਦਾ ਹੁੰਦਾ ਹੋਰ। ਬਾਬਰ ਨੂੰ ਜਾਬਰ ਗੁਰੂ ਸਾਹਿਬ ਨੇ ਉਸ ਵੇਲੇ ਕਿਹਾ ਹੈ ਜਦੋਂ ਗੁਰੂ ਸਾਹਿਬ ਨੂੰ ਮਿਲਿਆ ਨਹੀਂ ਸੀ, ਸੋਹਬਤ 'ਚ ਨਹੀਂ ਆਇਆ ਸੀ। ਪਰ ਗੁਰੂ ਸਾਹਿਬ ਦੀ ਸੋਹਬਤ ਨੇ, ਸ੍ਰੀ ਗੁਰੂ ਨਾਨਕ ਸਾਹਿਬ ਦੀ ਸੋਹਬਤ ਨੇ ਉਹਨੂੰ ਫੇਰ ਜਾਬਰ ਤੋਂ ਬਾਬਰ ਬਣਾ ਦਿੱਤਾ ਸੀ।
ਬਾਬਰ ਬਣਾਤਾ।
ਇਸੇ ਕਰਕੇ ਉਹਦੇ ਸੱਤ ਪੁਸ਼ਤਾਂ ਦਾ ਵਰ ਦਿੱਤਾ ਸੀ। ਇਹਦੀ ਉਦਾਹਰਨ ਮੈਂ ਹੋਰ ਦੇ ਦੇਵਾਂ।
ਗੁਰੂ ਸਾਹਿਬ ਨੇ ਵਰ ਦਿੱਤਾ ਸੀ?
ਗੁਰੂ ਨਾਨਕ ਸਾਹਿਬ ਨੇ, ਹਾਂ, ਬਿਲਕੁਲ ਦਿੱਤਾ ਸੀ।
ਵੀ ਤੁਹਾਡੀਆਂ ਸੱਤ ਪੁਸ਼ਤਾਂ ਰਾਜ
ਔਰ ਉਹਦੇ ਨਾਲ ਰਾਜ ਕੀਤਾ। ਫਿਰ ਜਦੋਂ ਜਹਾਂਗੀਰ ਸ਼ੇਰ ਸ਼ਾਹ ਸੂਰੀ ਤੋਂ ਹਾਰ ਗਿਆ, ਉਹ ਸ੍ਰੀ ਗੁਰੂ ਅੰਗਦ ਦੇਵ ਕੋਲ ਪਹੁੰਚਿਆ ਔਰ ਕਿਹਾ ਵੀ ਗੁਰੂ ਨਾਨਕ ਸਾਹਿਬ ਨੇ ਵਰ ਦਿੱਤਾ ਹੈ। ਉਹਨੇ ਕਿਹਾ ਵੀ ਜਾ, ਤੂੰ ਫੇਰ ਦਿੱਲੀ ਦਾ ਰਾਜਾ ਬਣੇਗਾ, ਗੁਰੂ ਸਾਹਿਬ ਦਾ ਵਰ ਖਾਲੀ ਨਹੀਂ ਜਾਊਗਾ। ਇਤਿਹਾਸ 'ਚ ਲਿਖਿਆ ਹੋਇਆ। ਇਹਦੀ ਉਦਾਹਰਨ ਤੁਸੀਂ ਸਮਝ ਲਓ, ਜਦੋਂ ਬਾਬਾ ਬੰਦਾ ਸਿੰਘ ਬਹਾਦਰ, ਪਹਿਲਾਂ ਕੌਣ ਸੀ? ਮਾਧੂ ਦਾਸ।
ਮਾਧੋ ਦਾਸ।
ਕੀ ਕਰਦੇ ਸੀ ਉਹ?
ਬੈਰਾਗੀ ਸੀ।
ਬੜੀ ਬਾਹਰ ਰਹਿੰਦੇ। ਪਰ ਮਾਧੂ ਦਾਸ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਸੋਹਬਤ ਨੇ ਮਾਧੂ ਦਾਸ ਤੋਂ ਬਾਬਾ ਬੰਦਾ ਬਹਾਦਰ ਬਣਾਤਾ। ਇਹ ਚੀਜ਼ ਹੁੰਦੀ ਹੈ। ਜੇ ਗੁਰੂ ਸਾਹਿਬ ਦੀ ਕੋਈ ਵੈਰ ਹੁੰਦਾ ਤਾਂ ਗੁਰੂ ਨਾਨਕ ਸਾਹਿਬ ਵਰ ਨਾ ਦਿੰਦੇ। ਇਤਿਹਾਸ ਦੱਸਦਾ, ਭਾਈ ਕਾਹਨ ਸਿੰਘ ਨਾਭਾ ਲਿਖਦੇ ਨੇ ਕਿ ਗੁਰੂ ਸਾਹਿਬ ਦੇ ਵਰ ਦੀ ਸਦਕਾ ਮੁਗਲਾਂ ਨੇ ਲੰਬੇ ਸਮੇਂ ਤੱਕ ਰਾਜ ਕੀਤਾ। ਤਾਂ ਇਹਦਾ ਕੁਝ ਜੋੜ ਨਹੀਂ ਪੈਦਾ ਹੁੰਦਾ ਵੀ ਗੁਰੂ ਸਾਹਿਬ ਨੇ ਆਪਣੇ ਆਪ ਹੀ ਦੁਆ ਦੇ ਦਿੱਤੀ ਵੀ ਤੁਸੀਂ ਸਾਡੇ ਪਰ ਉਹ ਜ਼ੁਲਮ ਕਰਿਓ। ਗੁਰੂ ਨਾਨਕ ਸਾਹਿਬ ਤਾਂ ਦੇਖੋ, ਸਿੱਖ ਗੁਰੂ ਸਾਹਿਬਾਨ ਜਿਹੜੇ ਹੁੰਦੇ ਨੇ, ਸਿੱਖ ਧਰਮ ਅਨੁਸਾਰ ਤਾਂ ਉਹ ਜਾਣੀ ਜਾਣ ਹੁੰਦੇ ਨੇ, ਜਾਣਦੇ ਨੇ ਆਉਣ ਵਾਲੇ ਸਮੇਂ 'ਚ ਕੀ ਹੋਊਗਾ। ਤੇ ਇਸ ਕਰਕੇ ਕਿਤੇ ਨਾ ਕਿਤੇ ਇਤਿਹਾਸ 'ਚ ਕੁਛ ਨਾ ਕੁਛ ਗੜਬੜ ਹੈ, ਸਾਨੂੰ ਉਸ ਚੀਜ਼ ਨੂੰ ਪਰਖਣ ਦੀ ਲੋੜ ਹੈ। ਮੈਂ ਦੂਸਰੀ ਜਿਹੜੀ ਗੱਲ ਮੈਂ ਇੱਕ ਹੋਰ ਦੱਸ ਦਵਾਂ, ਮੈਂ ਇਹ 'ਚ ਲਿਖਿਆ ਹੈ, ਸਦੀਆਂ ਤੋਂ ਹੀ ਅਸੀਂ ਅਜਿਹੀਆਂ ਦੁਸ਼ਭਾਵਨਾਵਾਂ ਤੋਂ ਪ੍ਰੇਰਿਤ ਮਿਥਿਹਾਸਕ ਘਟਨਾਵਾਂ ਪੜ੍ਹਦੇ ਤੇ ਸੁਣਦੇ ਆ ਰਹੇ ਹਾਂ, ਜਿਸ ਕਰਕੇ ਸੱਚਾਈ ਨੂੰ ਕਬੂਲ ਕਰਨਾ ਅੱਜ ਸਾਡੇ ਲਈ ਕਠਿਨ ਹੋ ਜਾਂਦਾ ਹੈ। ਤੁਸੀਂ 100 ਵਾਰੀ ਇੱਕ ਝੂਠ ਬੋਲੋ, ਤੁਹਾਨੂੰ ਸੱਚ ਲੱਗਣ ਲੱਗ ਜੂ ਨਾ। ਪਰ ਇਨਸਾਫ ਦਾ ਤਕਾਜ਼ਾ ਇਹ ਹੈ ਕਿ ਜਦ ਕੋਈ ਸੱਚਾਈ ਸਬੂਤਾਂ ਨਾਲ ਖੁੱਲ੍ਹ ਕੇ ਸਾਡੇ ਸਾਹਮਣੇ ਆ ਜਾਵੇ, ਅਰਥਾਤ ਪ੍ਰਤੱਖ ਹੋ ਜਾਵੇ, ਤਾਂ ਸਾਨੂੰ ਉਸ ਸੱਚਾਈ ਨੂੰ ਕਬੂਲ ਕਰ ਲੈਣਾ ਚਾਹੀਦਾ ਹੈ ਅਤੇ ਉਹਨਾਂ ਮਿਥਿਹਾਸਿਕ ਘਟਨਾਵਾਂ ਤੇ ਗੱਲਾਂ ਤੇ ਅੜੇ ਰਹਿਣਾ ਨਹੀਂ ਚਾਹੀਦਾ ਜਿਹੜੇ ਅਸੀਂ ਆਪਣੇ ਬਾਪ ਦਾਦੇ ਸਮੇਂ ਤੋਂ ਸੁਣਦੇ ਆ ਰਹੇ ਹਾਂ, ਜੋ ਤੁਸੀਂ ਕਹੀ ਇਹ ਗੱਲ। ਉਦਾਹਰਨ ਵਜੋਂ, ਅੱਜ ਤੋਂ ਸਦੀਆਂ ਪਹਿਲਾਂ ਸਾਡੇ ਬਾਪ ਦਾਦੇ ਮੰਨਦੇ ਚਲੇ ਆ ਰਹੇ ਤੇ ਕਿ ਸੂਰਜ ਧਰਤੀ ਦੇ ਦੁਆਲੇ ਘੁੰਮਦਾ ਹੈ।
ਘੁੰਮਦਾ।
ਪਰ ਅੱਜ ਸਾਇੰਸ ਨੇ ਸਬੂਤਾਂ ਸਮੇਤ ਇਹ ਗੱਲ ਸਿੱਧ ਕਰ ਦਿੱਤੀ ਹੈ ਕਿ ਸੂਰਜ ਧਰਤੀ ਦੇ ਦੁਆਲੇ ਨਹੀਂ, ਬਲਕਿ ਧਰਤੀ ਸੂਰਜ ਦੇ ਦੁਆਲੇ ਘੁੰਮਦੀ ਹੈ। ਜੇ ਅੱਜ ਕੋਈ ਵਿਅਕਤੀ ਇਹ ਕਹੇ ਕਿ ਮੈਂ ਤਾਂ ਜੀ ਸੂਰਜ ਨੂੰ ਧਰਤੀ ਦੇ ਦੁਆਲੇ ਘੁੰਮਣਾ ਹੀ ਮੰਨਾਂਗਾ, ਕਿਉਂਕਿ ਮੇਰੇ ਬਾਪ ਦਾਦੇ ਦੇ ਸਮੇਂ ਤੋਂ ਮੈਂ ਮੰਨਦਾ ਆ ਰਿਹਾ, ਤਾਂ ਆਪਾਂ ਸਾਰੇ ਉਹਨੂੰ ਕੀ ਕਹਾਂਗੇ? ਮੂਰਖ ਹੈ। ਇਹ ਕਿਹਾ ਜਾਊ ਨਾ। ਜੇ ਅੱਜ ਕੋਈ ਵਿਅਕਤੀ ਇਹ ਕਹੇ ਕਿ ਮੈਂ ਤਾਂ ਜੀ ਸੂਰਜ ਦਾ ਧਰਤੀ ਦੇ ਦੁਆਲੇ ਘੁੰਮਣਾ ਮੰਨਾਂਗਾ, ਕਿਉਂਕਿ ਮੇਰੇ ਬਾਪ ਦਾ